ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਨੂੰ ਲੈ ਕੇ। ਲਗਾਤਾਰ ਭਾਈ manpreet singh khalsa ਤੇ ਉਹਨਾਂ ਦੀ ਟੀਮ ਦੇ ਵੱਲੋਂ ਅਨੇਕਾਂ ਪਖੰਡੀ ਬਾਬਿਆਂ ਦੇ ਪਰਦੇ ਫਾਸ਼ ਕੀਤੇ ਗਏ ਸੀ, ਪਰ ਹੁਣ ਦੇਖਿਆ ਜਾ ਰਿਹਾ ਕਿ ਲਗਾਤਾਰ bhai manpreet singh khalsa ਦੀਆਂ ਇੱਕ ਦੋ video ਸਾਹਮਣੇ ਆ ਚੁੱਕੀਆਂ ਨੇ। ਇੱਕ ਤਾਂ ਉਹ video ਜਿਸ ਦੇ ਵਿੱਚ bhai manpreet singh khalsa ਨੇ ਆਪਣੇ ਘਰ ਤਾਂਤਰਿਕ ਬੁਲਾਇਆ ਸੀ ਤੇ ਇੱਕ ਹਾਲ ਹੀ ਦੇ ਵਿੱਚ ਹੋਰ video ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ bhai manpreet singh khalsa ਗਾਲਾਂ ਕੱਢਦਾ ਨਜ਼ਰ ਆ ਰਿਹਾ ਹੈ। ਪਹਿਲੀ video ਦਾ ਅਸਲ ਸੱਚ ਵੀ ਸਾਹਮਣੇ ਆ ਗਿਆ ਸੀ ਕਿ ਕਿਵੇਂ ਬਾਬੇ ਨੇ ਉਸ ਦਾ ਪਰਦਾ ਫਾਸ਼ ਕਰਨ ਦੇ ਵਾਸਤੇ ਪਖੰਡੀ ਨੂੰ ਘਰ ਬੁਲਾਇਆ ਸੀ, ਇਹ ਉਹਨਾਂ ਦਾ ਬਿਆਨ ਸੀ, ਜਿਸ ਤੋਂ ਬਾਅਦ ਹੁਣ ਇਹ ਗਾਲਾਂ ਕੱਢਣ ਵਾਲਾ video ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ। ਆਖਿਰ ਇਸ viral video ਦਾ ਅਸਲ ਸੱਚ ਕੀ ਹੈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। bhai manpreet singh khalsa ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਇਹ ਵਾਇਰਲ ਜਿਹੜਾ ਇਹ call recording ਹੈ ਉਹ ਸੁਣਦੇ ਹਾਂ।
ਇਹ ਕਾਲ ਰਿਕਾਰਡਿੰਗ ਦਾ ਮਸਲਾ ਇਹ ਹੈ ਜੀ, ਇਹ ਸਾਡੀ ਮੁਹਿੰਮ ਦੇ ਨਾਲ ਹੀ ਸੀ ਬੰਦਾ, ਕੋਟਕਪੂਰੇ ਦਾ ਹਰਪ੍ਰੀਤ ਸਿੰਘ, ਠੀਕ ਹੈ। ਤੇ ਇੱਕ ਬੰਦਾ ਹੋਰ ਆ ਜਿਹਨੂੰ video ਕਾਲ ਕੀਤੀ ਗਈ ਸੀ, ਠੀਕ ਹੈ। ਤੇ ਇਹਨਾਂ ਨੇ ਅਗਾਂਹ ਮਤਲਬ ਪੈਸਿਆਂ ਦੇ ਵਿੱਚ ਉਹਨੂੰ ਵੇਚਤੀ। ਤਾਂ ਮੈਨੂੰ ਚੜ੍ਹ ਗਿਆ ਗੁੱਸਾ, ਮੈਂ ਕਿਹਾ ਤੁਹਾਡੀ ਐਸੀ ਕੀ ਤੈਸੀ ਵੀ ਤੁਸੀਂ ਗੰਦ ਪਾਇਆ, ਤੁਸੀਂ ਵੀ ਤੁਸੀਂ ਗੱਲਬਾਤ ਕੀ, ਤੁਸੀਂ ਕਿਹੜੀ ਤਰੀਕੇ ਨਾਲ ਲੋਕਾਂ 'ਚ ਪੇਸ਼ ਕਰ ਰਹੇ ਹੋ ਤੁਸੀਂ, ਬਈ ਅਸੀਂ ਕਿਹਦੇ ਲਈ ਤੁਰੇ, ਪੰਜਾਬ ਲਈ ਤੁਰੇ ਹਾਂ। ਤਾਂ ਕਰਕੇ ਮੈਂ ਤਾਂ ਫਿਰ ਗਾਲਾਂ ਕੱਢੀਆਂ ਜੀ, ਮੇਰੀ ਹੈ, ਮੈਂ ਕੱਢੀਆਂ, ਹੁਣ ਕੀ ਕਰਾਂ ਮੈਂ ਦੱਸੋ। ਇਹ ਤਾਂ ਚਾਹੁੰਦੇ bhai manpreet singh ਸ਼ਾਂਤੀਪੂਰਵਕ ਹੀ ਚੱਲੇ। ਇੱਕ ਹੋਰ ਆ ਜੀ, ਜਿਹੜੇ ਬੰਦੇ ਨੇ ਸਕਰੀਨ ਰਿਕਾਰਡ video ਕੀਤੀ ਹੈ, ਠੀਕ ਹੈ, ਉਹ ਮੰਨ ਗਿਆ, ਉਹਦੀ video ਸਾਹਮਣੇ ਆ ਗਈ ਸਾਡੇ, ਸਵੇਰੇ ਸ਼ੇਅਰ ਕਰਾਂਗੇ ਤੁਹਾਨੂੰ, ਹਜੇ ਕਿਸੇ ਨੂੰ ਨਹੀਂ ਪਾਈ, ਨਾ ਕਿਸੇ ਨੂੰ ਪਾਈ ਹੈ, ਪਾਉਣੀ ਹੈ। ਬਸ ਸਵੇਰ ਦਾ ਦਿਨ ਵੇਟ ਕਰੋ, ਸਵੇਰੇ ਦੁਪਹਿਰ ਸ਼ਾਮ ਤੱਕ ਪਾ ਦਾਂਗੇ। video ਮੇਰੇ ਕੋਲ ਹੀ ਆ, ਅਸੀਂ ਬੰਦਾ ਸਾਡੇ ਕੋਲੇ ਆ ਗਿਆ, ਉਹ ਮੰਨ ਗਿਆ ਵੀ ਮੈਨੂੰ ਵੀਡੀਓ ਕਾਲ ਕੀਤੀ ਸੀ, ਤੁਹਾਡਾ ਜਥੇਦਾਰ ਕਹਿ ਰਿਹਾ ਸੀ ਵੀ ਇਹ ਪਖੰਡੀ ਫੜਿਆ ਤੇ ਇਹਦਾ ਪਖੰਡ ਹੁਣ ਪਰਦਾ ਜ਼ਾਹਰ ਹੋਣਾ, ਇਹਦੇ ਭੂਤ ਕੱਢਣੇ ਆ ਭਾਈ ਸਾਹਿਬ ਜੀ ਨੇ। ਤੇ ਮੇਰੇ ਮੋਬਾਇਲ 'ਚ ਕਹਿੰਦਾ ਮੈਂ ਉਹ ਰੱਖੀ ਸੀ ਵੀ ਅਸੀਂ ਵੀ ਇੱਦਾਂ ਪਖੰਡੀ ਫੜਿਆ ਕਰਾਂਗੇ। ਮੇਰੇ ਮੋਬਾਇਲ ਦੇ ਵਿੱਚੋਂ ਮੈਂ ਗੁਰਵਿੰਦਰ ਸਿੰਘ ਨੂੰ ਵਿਖਾਈ ਤੇ ਗੁਰਵਿੰਦਰ ਸਿੰਘ ਹੋਣਾਂ ਨੇ ਮੇਰੇ ਫੋਨ ਦੇ ਵਿੱਚੋਂ ਕੱਢ ਕੇ ਉਹਨੂੰ ਕਿਸੇ ਗਲਤ ਢੰਗ ਨਾਲ ਜਿਹੜਾ ਪੇਸ਼ ਕੀਤਾ ਗਿਆ, ਨੈੱਟ ਦੇ ਉੱਪਰ ਪਾਇਆ ਗਿਆ।
ਖੈਰ ਦੱਸ ਦਈਏ ਕਿ ਇਸ viral video ਦੀ ਅਸਲ ਸੱਚਾਈ ਹੁਣ bhai manpreet singh khalsa ਹੀ ਦੱਸਣਗੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਇਹ ਮਸਲਾ ਕੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਨੂੰ ਲੈ ਕੇ। ਲਗਾਤਾਰ bhai manpreet singh khalsa ਤੇ ਉਹਨਾਂ ਦੀ ਟੀਮ ਦੇ ਵੱਲੋਂ ਅਨੇਕਾਂ ਪਖੰਡੀ ਬਾਬਿਆਂ ਦੇ ਪਰਦੇ ਫਾਸ਼ ਕੀਤੇ ਗਏ ਸੀ। ਪਰ ਹੁਣ ਦੇਖਿਆ ਜਾ ਰਿਹਾ ਕਿ ਲਗਾਤਾਰ ਭਾਈ manpreet singh khalsa ਦੀਆਂ ਇੱਕ ਦੋ video ਸਾਹਮਣੇ ਆ ਚੁੱਕੀਆਂ ਨੇ। ਇੱਕ ਤਾਂ ਉਹ video ਜਿਸ ਦੇ ਵਿੱਚ ਭਾਈ manpreet singh khalsa ਨੇ ਆਪਣੇ ਘਰ ਤਾਂਤਰਿਕ ਬੁਲਾਇਆ ਸੀ ਤੇ ਇੱਕ ਹਾਲ ਹੀ ਦੇ ਵਿੱਚ ਹੋਰ video ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਭਾਈ manpreet singh khalsa ਗਾਲਾਂ ਕੱਢਦਾ ਨਜ਼ਰ ਆ ਰਿਹਾ ਹੈ। ਪਹਿਲੀ video ਦਾ ਅਸਲ ਸੱਚ ਵੀ ਸਾਹਮਣੇ ਆ ਗਿਆ ਸੀ ਕਿ ਕਿਵੇਂ ਬਾਬੇ ਨੇ ਉਸ ਦਾ ਪਰਦਾ ਫਾਸ਼ ਕਰਨ ਦੇ ਵਾਸਤੇ ਪਖੰਡੀ ਨੂੰ ਘਰ ਬੁਲਾਇਆ ਸੀ। ਇਹ ਉਹਨਾਂ ਦਾ ਬਿਆਨ ਸੀ, ਜਿਸ ਤੋਂ ਬਾਅਦ ਹੁਣ ਇਹ ਗਾਲਾਂ ਕੱਢਣ ਵਾਲਾ video ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ। ਆਖਿਰ ਇਸ viral video ਦਾ ਅਸਲ ਸੱਚ ਕੀ ਹੈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਈ manpreet singh khalsa ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਇਹ ਵਾਇਰਲ ਜਿਹੜਾ ਇਹ call recording ਹੈ, ਉਹ ਸੁਣਦੇ ਹਾਂ।
ਇਹ call recording ਦਾ ਮਸਲਾ ਇਹ ਹੈ ਜੀ, ਇਹ ਸਾਡੀ ਮੁਹਿੰਮ ਦੇ ਨਾਲ ਹੀ ਸੀ ਬੰਦਾ, Kot Kapura ਦਾ ਹਰਪ੍ਰੀਤ ਸਿੰਘ, ਠੀਕ ਹੈ। ਤੇ ਇੱਕ ਬੰਦਾ ਹੋਰ ਆ ਜਿਹਨੂੰ video ਕਾਲ ਕੀਤੀ ਗਈ ਸੀ, ਠੀਕ ਹੈ। ਤੇ ਇਹਨਾਂ ਨੇ ਅਗਾਂਹ ਮਤਲਬ ਪੈਸਿਆਂ ਦੇ ਵਿੱਚ ਉਹਨੂੰ ਵੇਚਤੀ। ਤਾਂ ਮੈਨੂੰ ਚੜ੍ਹ ਗਿਆ ਗੁੱਸਾ, ਮੈਂ ਕਿਹਾ ਤੁਹਾਡੀ ਐਸੀ ਕੀ ਤੈਸੀ ਵੀ ਤੁਸੀਂ ਗੰਦ ਪਾਇਆ, ਤੁਸੀਂ ਵੀ ਤੁਸੀਂ ਗੱਲਬਾਤ ਕੀ, ਤੁਸੀਂ ਕਿਹੜੀ ਤਰੀਕੇ ਨਾਲ ਲੋਕਾਂ 'ਚ ਪੇਸ਼ ਕਰ ਰਹੇ ਹੋ ਤੁਸੀਂ, ਬਈ ਅਸੀਂ ਕਿਹਦੇ ਲਈ ਤੁਰੇ, punjab ਲਈ ਤੁਰੇ ਹਾਂ। ਤਾਂ ਕਰਕੇ ਮੈਂ ਤਾਂ ਫਿਰ ਗਾਲਾਂ ਕੱਢੀਆਂ ਜੀ, ਮੇਰੀ ਹੈ, ਮੈਂ ਕੱਢੀਆਂ, ਹੁਣ ਕੀ ਕਰਾਂ ਮੈਂ ਦੱਸੋ। ਇਹ ਤਾਂ ਚਾਹੁੰਦੇ ਭਾਈ manpreet singh ਸ਼ਾਂਤੀਪੂਰਵਕ ਹੀ ਚੱਲੇ। ਇੱਕ ਹੋਰ ਆ ਜੀ, ਜਿਹੜੇ ਬੰਦੇ ਨੇ ਸਕਰੀਨ ਰਿਕਾਰਡ video ਕੀਤੀ ਹੈ, ਠੀਕ ਹੈ, ਉਹ ਮੰਨ ਗਿਆ, ਉਹਦੀ video ਸਾਹਮਣੇ ਆ ਗਈ ਸਾਡੇ। ਸਵੇਰੇ ਸ਼ੇਅਰ ਕਰਾਂਗੇ ਤੁਹਾਨੂੰ, ਹਜੇ ਕਿਸੇ ਨੂੰ ਨਹੀਂ ਪਾਈ, ਨਾ ਕਿਸੇ ਨੂੰ ਪਾਈ ਹੈ, ਪਾਉਣੀ ਹੈ। ਬਸ ਸਵੇਰ ਦਾ ਦਿਨ ਵੇਟ ਕਰੋ, ਸਵੇਰੇ ਦੁਪਹਿਰ ਸ਼ਾਮ ਤੱਕ ਪਾ ਦਾਂਗੇ। video ਮੇਰੇ ਕੋਲ ਹੀ ਆ, ਅਸੀਂ ਬੰਦਾ ਸਾਡੇ ਕੋਲੇ ਆ ਗਿਆ, ਉਹ ਮੰਨ ਗਿਆ ਵੀ ਮੈਨੂੰ video ਕਾਲ ਕੀਤੀ ਸੀ, ਤੁਹਾਡਾ ਜਥੇਦਾਰ ਕਹਿ ਰਿਹਾ ਸੀ ਵੀ ਇਹ ਪਖੰਡੀ ਫੜਿਆ ਤੇ ਇਹਦਾ ਪਖੰਡ ਹੁਣ ਪਰਦਾ ਜ਼ਾਹਰ ਹੋਣਾ, ਇਹਦੇ ਭੂਤ ਕੱਢਣੇ ਆ ਭਾਈ ਸਾਹਿਬ ਜੀ ਨੇ। ਤੇ ਮੇਰੇ ਮੋਬਾਇਲ 'ਚ ਕਹਿੰਦਾ ਮੈਂ ਉਹ ਰੱਖੀ ਸੀ ਵੀ ਅਸੀਂ ਵੀ ਇੱਦਾਂ ਪਖੰਡੀ ਫੜਿਆ ਕਰਾਂਗੇ। ਮੇਰੇ ਮੋਬਾਇਲ ਦੇ ਵਿੱਚੋਂ ਮੈਂ ਗੁਰਵਿੰਦਰ ਸਿੰਘ ਨੂੰ ਵਿਖਾਈ ਤੇ ਗੁਰਵਿੰਦਰ ਸਿੰਘ ਹੋਣਾਂ ਨੇ ਮੇਰੇ ਫੋਨ ਦੇ ਵਿੱਚੋਂ ਕੱਢ ਕੇ ਉਹਨੂੰ ਕਿਸੇ ਗਲਤ ਢੰਗ ਨਾਲ ਜਿਹੜਾ ਪੇਸ਼ ਕੀਤਾ ਗਿਆ, ਨੈੱਟ ਦੇ ਉੱਪਰ ਪਾਇਆ ਗਿਆ।
ਖੈਰ ਦੱਸ ਦਈਏ ਕਿ ਇਸ viral video ਦੀ ਅਸਲ ਸੱਚਾਈ ਹੁਣ ਭਾਈ manpreet singh khalsa ਹੀ ਦੱਸਣਗੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਇਹ ਮਸਲਾ ਕੀ ਹੈ।